ਜੇ ਘੋੜੇ ਵਰਗੀ ਜਾਨ ਤਾਕਤ ਪਾਉਣੀ ਆ ਤਾਂ ਫਿਰ ਇਹਨੂੰ ਬਣਾਉਣਾ ਪੈਣਾ। ਜੇ ਵਧੀਆ ਚੀਜ਼ਾਂ ਖਾਣ ਦੇ ਸ਼ੌਕੀਨ ਹੋ ਤਾਂ ਮਿਹਨਤ ਕਰਨੀ ਪੈਣੀ ਆ। ਉਹ ਕਿਵੇਂ ਕਰਨੀ ਆ, ਚਲੋ ਫਿਰ ਰਲ ਕੇ ਕਰੀਏ ਆਪਾਂ, ਦੱਸੀਏ ਤੁਹਾਨੂੰ ਇਹ ਘੋੜੇ ਜਿਹੀ ਜਾਨ ਪਾਉਣ ਵਾਲੀ ਚੀਜ਼ ਆਪਾਂ ਕਿੱਦਾਂ ਬਣਾਈ ਆ। ਕਹਿੰਦੇ ਘੋੜੇ ਜਿੰਨੀ ਜਾਨ ਪਾ ਦਿੰਦੇ ਆ। ਸੂਪ ਇਹਦਾ ਡਾਕਟਰ ਰਿਕਮੈਂਡ ਕਰਦੇ ਆ ਕਿ ਜਿਹਦਾ ਕੋਈ ਤੋੜ ਹੀ ਨਹੀਂ, ਇੰਨਾ ਲਾਜਵਾਬ ਸੂਪ ਹੁੰਦਾ ਇਹਦਾ, ਕਿੰਨੀ ਤਾਕਤ ਵਾਲਾ, ਪ੍ਰੋਟੀਨ ਵਗੈਰਾ ਇਹਦੇ ਵਿੱਚ, ਫਾਈਬਰ, ਹਰ ਇੱਕ ਚੀਜ਼ ਇਹਦੇ ਵਿੱਚ ਆ। ਜਿਹਨੇ ਕਾਲੇ ਚਨੇ ਖਾ ਲਏ ਤਾਂ ਉਹਨੂੰ ਸਮਝ ਲਓ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ। ਚਲੋ ਜੀ, ਵੱਡਿਆਂ ਨੂੰ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ, ਛੋਟਿਆਂ ਨੂੰ ਪਿਆਰ ਬਹੁਤ ਬਹੁਤ। ਆਪਾਂ ਬਣਾਉਣੇ ਆ ਅੱਜ ਬਲੈਕ ਚਨੇ, ਕਾਲੇ ਛੋਲੇ ਜਾਣੀ। ਠੀਕ ਹੈ ਜੀ, ਇਹਨਾਂ ਨੂੰ ਆਪਾਂ ਇੱਕ ਵਾਰੀ ਧੋ ਕੇ ਫਿਰ ਹੁਣ ਇਹ 6-7 ਘੰਟੇ ਲਈ ਭਿਉਂ ਕੇ ਰੱਖ ਲਏ ਸੀ। ਜੇ ਤੁਸੀਂ ਸਪਰਾਊਟ ਬਣਾਉਣੇ ਆ ਤਾਂ ਇਦਾਂ ਹੀ ਇਹਨੂੰ ਕਿਸੇ ਕੱਪੜੇ ਦੇ ਵਿੱਚ ਪਾ ਕੇ ਰੱਖ ਦਿਓ ਗਰਮੈਸ਼ ਵਾਲੀ ਥੋੜ੍ਹੀ ਜਿਹੀ ਜਗ੍ਹਾ ਤੇ, ਤੇ ਬੜੇ ਸੋਹਣੇ ਸਪਰਾਊਟ ਰੈਡੀ ਹੋ ਜਾਂਦੇ ਆ। ਚਾਟ ਬਣਾ ਲਓ, ਸੈਲਡ ਬਣਾ ਕੇ ਖਾ ਲਓ, ਖਾਓ ਜ਼ਰੂਰ, ਚਾਹੇ ਇਦਾਂ ਵੀ ਜਿਨ੍ਹਾਂ ਨੂੰ ਪਚ ਸਕਦੇ ਆ। ਹੈਲਦੀ ਬਹੁਤ ਨੇ, ਬਹੁਤ ਜ਼ਿਆਦਾ। ਪਲੇਅਰ ਬਹੁਤ ਯੂਜ਼ ਕਰਦੇ ਆ ਇਸ ਚੀਜ਼ਾਂ ਨੂੰ। ਇਹਨਾਂ ਨੂੰ ਸਵੇਰੇ ਖਾਲੀ ਪੇਟ ਖਾਓ, ਇੱਕ ਮੁੱਠੀ ਭਰ ਕੇ ਰਾਤ ਨੂੰ ਭਿਉਂ ਦਿਓ ਛੋਲਿਆਂ ਦੀ, ਸਵੇਰੇ ਖਾਓ ਤੇ ਉੱਪਰ ਦੀ ਪੀ ਲਓ ਪਾਣੀ ਦਾ ਗਲਾਸ। ਬਦਾਮਾਂ ਦੀ ਵੀ ਲੋੜ ਹੈ ਨਹੀਂ, ਬਦਾਮਾਂ ਤੋਂ ਕਈ ਗੁਣਾ ਤਾਕਤਵਰ ਇਹ ਕਾਲੇ ਛੋਲੇ। ਤੇ ਆਪਾਂ ਇਹਨਾਂ ਨੂੰ ਹੁਣ ਚਾਰ ਪੰਜ ਵਾਰੀ ਵਾਸ਼ ਕਰਾਂਗੇ ਜਦ ਤੱਕ ਇਹਦਾ ਪਾਣੀ ਸਾਫ਼ ਨਹੀਂ ਹੁੰਦਾ। ਚਲੋ ਫਿਰ ਇਹਨੂੰ ਬੋਇਲ ਹੋਣਾ ਰੱਖੀਏ, ਫਿਰ ਆਪਾਂ ਬਣਾਵਾਂਗੇ ਅੱਜ ਇਹਦੀ ਸਬਜ਼ੀ ਤਰੀ ਵਾਲੀ, ਜਿਹੜੀ ਮੀਟ ਨੂੰ ਵੀ ਮਾਤ ਪਾਵੇ। ਲਓ ਜੀ, ਪੰਜ ਛੇ ਵਾਰੀ ਆਪਾਂ ਇਹਨਾਂ ਦਾ ਪਾਣੀ ਕੱਢ ਲਿਆ ਚਨਿਆਂ ਦਾ, ਕਰ ਲਈ ਸਾਫ਼। ਹੁਣ ਇੱਧਰ ਆਪਣਾ ਪਾਣੀ ਉਬਲਣਾ ਰੱਖਿਆ ਹੋਇਆ, ਇਹਦੇ ਵਿੱਚ ਪਾ ਦਾਂਗੇ। ਠੀਕ ਹੈ ਜੀ, ਕਿਉਂਕਿ ਜਦੋਂ ਮੈਂ ਚਨੇ ਭਿਉਂਦੀ ਆ ਨਾ, ਚਾਹੇ ਰਾਜਮਾ ਭਿਉਂਵਾਂ, ਤੇ ਉਹਨਾਂ ਦੇ ਵਿੱਚ ਥੋੜ੍ਹਾ ਨਮਕ ਜ਼ਰੂਰ ਐਡ ਕਰਦੀ ਹਾਂ ਭਿਉਣ ਟਾਈਮ। ਤੇ ਹੁਣ ਇਹਦੇ ਵਿੱਚ ਥੋੜ੍ਹਾ ਨਮਕ ਐਡ ਕਰ ਦਾਂਗੇ ਆਪਾਂ। ਲਓ ਜੀ, ਤੇ ਨਾਲ ਮੈਂ ਐਡ ਕਰੂੰਗੀ ਇਹਦੇ ਵਿੱਚ ਥੋੜ੍ਹੇ ਜਿਹੇ ਆਲੂ। ਲਓ ਜੀ, ਛੋਟੇ ਪੀਸ। ਤੇ ਹੁਣ ਨਾਲ ਜਾਊ ਇਹਦੇ ਵਿੱਚ ਮਸਟਰਡ ਆਇਲ, 2-4 ਚਮਚੇ ਪਾ ਦਿਓ ਇਹਦੇ ਵਿੱਚ। ਤੇ ਹੁਣ ਇਹਨੂੰ ਲਗਾ ਦਾਂਗੇ ਢੱਕਣ, ਇਹਦੀਆਂ ਤਿੰਨ ਚਾਰ ਵਿਸਲਾਂ ਮਰਵਾਵਾਂਗੇ ਚੰਗੀ ਤਰ੍ਹਾਂ ਨਾਲ, ਰਝਾ ਲਈਏ ਇਹਨਾਂ ਨੂੰ ਸਮਾਰ ਕੇ ਆਪਾਂ। ਢੱਕਣ ਲਗਾਤਾ। ਆਇਲ ਤਾਂ ਪਾਈਦਾ ਕਿਉਂਕਿ ਇਹਦੇ 'ਚ ਇੱਕ ਸੌਫਟਨੈਸ ਆ ਜਾਂਦੀ ਆ ਚਨਿਆਂ ਦੇ ਵਿੱਚ। ਜ਼ਰੂਰ ਐਡ ਕਰਨਾ ਚਾਹੀਦਾ, ਚਾਹੇ ਦਾਲ ਬਣਾਉਂਦੇ ਹੋ ਤੁਸੀਂ ਮਾਹਾਂ ਦੀ, ਮੋਠਾਂ ਦੀ, ਜਿਹਦੀ ਵੀ ਮਰਜ਼ੀ ਬਣਾਓ, ਮੈਂ ਹਰ ਇੱਕ ਦੇ ਵਿੱਚ ਥੋੜ੍ਹਾ ਆਇਲ ਐਡ ਜ਼ਰੂਰ ਕਰਦੀ ਹਾਂ ਸਰ੍ਹੋਂ ਦਾ। ਠੀਕ ਹੈ ਜੀ, ਤੇ ਆਲੂ ਪਾਏ ਨੇ ਆਪਾਂ, ਨਾਲ ਹੀ ਪੱਕ ਜਾਣਗੇ। ਗ੍ਰੇਵੀ ਗਾੜ੍ਹੀ ਕਰਨ ਖਾਤਰ ਹੋਰ ਕੁਝ ਪਾਉਣ ਦੀ ਜ਼ਰੂਰਤ ਨਹੀਂ, ਤੁਸੀਂ ਸਕਿਪ ਵੀ ਕਰ ਸਕਦੇ ਹੋ ਜੇ ਨਹੀਂ ਲਾਈਕ ਕਰਦੇ। ਚਲੋ ਇਹਨਾਂ ਦੀਆਂ ਹੁਣ ਵੱਜਣ ਦੋ ਸੀਟੀਆਂ, ਫਿਰ ਆਪਾਂ ਦੇਖਦੇ ਹਾਂ ਇਹਨਾਂ ਨੂੰ।
ਇੱਧਰ ਆਪਾਂ ਚਨਿਆਂ ਦਾ, ਜਦ ਤੱਕ ਚਨੇ ਬੋਇਲ ਹੁੰਦੇ ਨੇ, ਆਪਣੇ ਤੜਕਾ ਬਣਨਾ ਰੱਖਦੇ ਹਾਂ। ਪੈਨ 'ਚ ਪਾਵਾਂਗੇ ਦੇਸੀ ਘਿਓ। ਤੁਸੀਂ ਜੋ ਦਿਲ ਕਰਦਾ ਜਿਹੜਾ ਮਰਜ਼ੀ ਐਡ ਕਰ ਲਓ, ਠੀਕ ਹੈ ਜੀ। ਤੁਸੀਂ ਜੋ ਵੀ ਤੁਹਾਡਾ ਦਿਲ ਕਰਦਾ ਐਡ ਕਰ ਸਕਦੇ ਹੋ, ਠੀਕ ਹੈ ਨਾ। ਜੀਰਾ ਐਡ ਕਰਾਂਗੇ ਹੁਣ ਆਪਾਂ ਇਹਦੇ ਵਿੱਚ। ਲਓ ਜੀ, ਜੀਰਾ ਮੈਂ ਥੋੜ੍ਹਾ ਜਿਹਾ ਜ਼ਿਆਦਾ ਪਾਉਂਗੀ, ਜੀਰਾ ਪੱਕ ਜਾਵੇ ਆਪਣਾ। ਤੇ ਇੱਧਰ ਮੈਂ ਪਿਆਜ਼ ਤੇ ਲਾਲ ਤੇ ਹਰੀ ਮਿਰਚ ਤਾਜ਼ੀਆਂ ਉਹ ਨਾਲ ਕ੍ਰਸ਼ ਕਰ ਲਈਆਂ। ਬਰੀਕ ਜਿੰਨਾ ਪਿਆਜ਼ ਹੋਊਗਾ ਓਨਾ ਵਧੀਆ ਤੜਕਾ ਬਣੂਗਾ ਇਹਦਾ। ਲਓ ਜੀ, ਜੀਰਾ ਆਪਣਾ ਤੜਕ ਗਿਆ, ਹੁਣ ਇਹਦੇ ਵਿੱਚ ਪਿਆਜ਼ ਐਡ ਕਰ ਦਾਂਗੇ। ਇਹਨੂੰ ਤਕਰੀਬਨ ਆਪਾਂ ਲੋ ਫਲੇਮ 'ਤੇ ਪਕਾਉਣਾ। ਇਹਨੂੰ 15 ਤੋਂ 20 ਮਿੰਟ ਲੱਗ ਜਾਣੇ ਆ ਪਿਆਜ਼ਾਂ ਨੂੰ ਪੱਕਣ ਦੇ ਲਈ। ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਓ, ਮਿੱਠੀ ਅੱਗ 'ਤੇ ਪਕਾਉਣਾ ਪਿਆਜ਼ਾਂ ਨੂੰ। ਵਿੱਚ ਵਿੱਚ ਆਪਾਂ ਪਿਆਜ਼ਾਂ ਨੂੰ ਜ਼ਰੂਰ ਹਿਲਾਉਣਾ, ਠੀਕ ਹੈ ਜੀ। ਮਿੱਠੀ ਮਿੱਠੀ ਅੱਗ 'ਤੇ ਪਕਾਉਣਾ ਇਹਨਾਂ ਨੂੰ। ਪਾਣੀ ਪਿਆਜ਼ਾਂ ਦਾ ਜਿਹੜਾ ਉਹ ਚੰਗੀ ਤਰ੍ਹਾਂ ਰਿਡਿਊਸ ਹੋ ਚੁੱਕਿਆ, ਪਰ ਹਜੇ ਇਹਨੂੰ ਪੱਕਣ ਨੂੰ ਟਾਈਮ ਲੱਗੂਗਾ। ਇਹ ਤਾਂ ਨਹੀਂ ਮੈਂ ਕਹਿਣਾ ਕਿ ਕਲਰ ਚੇਂਜ ਹੋ ਗਿਆ, ਪਿੰਕ ਹੋ ਗਏ, ਕਿਉਂਕਿ ਆਲਰੇਡੀ ਇਹ ਪਿਆਜ਼ ਪਿੰਕ ਸੀਗੇ। ਆਪਾਂ ਇਹਨਾਂ ਨੂੰ ਬਰਾਊਨ ਕਰਨਾ, ਠੀਕ ਹੈ ਜੀ। ਕੁੱਕਰ ਦੀਆਂ ਆਪਣੀਆਂ 5 ਵਿਸਲਾਂ ਵੱਜ ਚੁੱਕੀਆਂ ਤੇ ਗੈਸ ਕਰਤੀ ਬੰਦ ਆਪਾਂ। ਇਹਨੂੰ ਆਪਣੇ ਆਪ ਇਹਦੀ ਗੈਸ ਨਿਕਲ ਲੈਣ ਦੀ, ਰਿਲੀਜ਼ ਹੋ ਲੈਣ ਦੀ। ਤੇ ਇੱਧਰ ਆਪਣੇ ਪਿਆਜ਼ ਵੀ ਬਰਾਊਨ ਹੋਣੇ ਸਟਾਰਟ ਹੋ ਗਏ, ਕਿਉਂਕਿ ਜੇ ਤਾਂ ਆਪਾਂ ਜ਼ਿਆਦਾ ਤੇਜ਼ ਫਲੇਮ 'ਤੇ ਬਣਾਉਂਦੇ ਹਾਂ, ਉਹ ਨਾ ਤੜਕਾ ਪੱਕਦਾ ਨਹੀਂ, ਸੜ ਜਾਂਦਾ। ਤੜਕਾ ਹਮੇਸ਼ਾ ਮਿੱਠੀ ਅੱਗ 'ਤੇ ਬਣਾਓ ਜੇ ਤੁਸੀਂ ਵਧੀਆ ਸਵਾਦ ਲੈਣਾ। ਜਦੋਂ ਆਪਾਂ ਆਪਦੀ ਫੈਮਿਲੀ ਲਈ ਇੰਨਾ ਕੁਛ ਕਰਦੇ ਹਾਂ, ਫਿਰ ਖਾਣਾ ਬਣਾਉਣ ਟਾਈਮ ਕਾਹਲੀ ਨਾ ਕਰਿਆ ਕਰੋ, ਇਹ ਪਿਆਰ ਨਾਲ ਹੀ ਬਣਾਇਆ ਕਰੋ। ਲੁੱਕ ਵਾਈਜ਼ ਦੇਖੋ, ਆਪਾਂ ਨੂੰ ਲੱਗਦਾ ਨਾ ਵੀ ਤੜਕਾ ਬਰਾਊਨ ਹੋ ਗਿਆ, ਬਟ ਇਹ ਬਰਾਊਨ ਨਹੀਂ ਹੋਇਆ। ਆ ਤੁਸੀਂ ਇੱਦਾਂ ਸਪੈਚੂਲੇ 'ਤੇ ਚੱਕ ਕੇ ਦੇਖੋਗੇ ਨਾ, ਪਿਆਜ਼ ਕਲੋਜ਼ ਕਰਕੇ ਦੇਖੋਗੇ, ਹਜੇ ਨਰਮ ਨੇ ਆਪਣੇ ਪਿਆਜ਼। ਕਾਹਲੀ ਨਹੀਂ ਬਸ ਕਰਨੀ। ਤੁਸੀਂ ਦੂਰੋਂ ਦੇਖ ਕੇ ਫਿਰ ਵੀ ਹਾਂ ਪੱਕ ਗਏ, ਇਹ ਇੰਨੀ ਛੇਤੀ ਨਹੀਂ ਪੱਕਦੇ। ਨਾਲੇ ਜਿਹੜੇ ਅੱਜ ਕੱਲ੍ਹ ਪਾਣੀ ਵਾਲੇ ਪਿਆਜ਼ ਆਉਂਦੇ ਆ ਨਾ, ਵੈਸੇ ਤਾਂ ਉਹਨਾਂ ਨੂੰ ਸੈਲਡ 'ਚ ਜ਼ਿਆਦਾ ਯੂਜ਼ ਕਰੀਦਾ। ਆਹਾ ਜਿਹੜਾ ਰੌਲਾ ਜਿਹਾ ਪਿਆ ਸੀ, ਉਦੋਂ ਇਕੱਠੇ ਹੀ ਲੈ ਆਂਦੇ ਵੀ ਚਲੋ ਸਟੋਰ ਕਰ ਲਓ, ਵੀ ਇਹ ਨਾ ਹੋਵੇ ਕਿਤੇ ਬਾਅਦ 'ਚੋਂ ਮਿਲਣ ਨਾ। ਥੋੜ੍ਹੇ ਬਹੁਤੇ ਲੈ ਆਂਦੇ ਤੇ ਸੋਚਿਆ ਵੀ ਚਲੋ ਪਹਿਲਾਂ ਇਹਨਾਂ ਨੂੰ ਖਤਮ ਕਰ ਲਈਏ, ਦੂਸਰੇ ਫੇਰ ਲੈ ਆਵਾਂਗੇ। ਵੈਸੇ ਇਹਨਾਂ ਨੂੰ ਚਟਣੀ ਸੈਲਡ 'ਚ ਜ਼ਿਆਦਾ ਹੀ ਵਰਤਿਆ ਜਾਂਦਾ, ਆਪਾਂ ਅੱਜ ਤੜਕੇ 'ਚ ਵਰਤਣ ਲੱਗੇ। ਇਹਨਾਂ 'ਚ ਪਾਣੀ ਬਹੁਤ ਮਾਤਰਾ 'ਚ ਹੁੰਦਾ ਪਿਆਜ਼ 'ਚ। ਹੁਣ ਤੁਸੀਂ ਕਲਰ ਚੈੱਕ ਕਰੋ ਇਹਦਾ, ਦੇਖੋ ਉੱਪਰ ਨੂੰ ਉਫਣੇ ਜਿਹੇ ਵਾਂਗੂ ਆਉਣ ਲੱਗ ਗਏ ਨਾ। ਇਹ ਬਿਲਕੁਲ ਉੱਦਾਂ ਹੀ ਬਣਾਉਣਾ ਪੈਂਦਾ ਤੜਕਾ, ਜਿੱਦਾਂ ਆਪਾਂ ਬ੍ਰਿਸਟਲ ਨਹੀਂ ਰੈਡੀ ਕਰਦੇ ਪਿਆਜ਼ਾਂ ਦਾ ਤੇ ਬਰਾਊਨ ਕਰੀਦੇ ਆ, ਇਹ ਉਸੇ ਤਰ੍ਹਾਂ ਤੜਕਾ ਬਰਾਊਨ ਕਰਨਾ, ਤਾਂ ਫਿਰ ਇਹਦੀ ਜਿਹੜੀ ਤਰੀ ਆ ਨਾ, ਮਜ਼ੇਦਾਰ ਬਣਦੀ ਆ।
ਜਦੋਂ ਆਪਣੇ ਪਿਆਜ਼ ਇੰਨੇ ਬਰਾਊਨ ਹੋ ਜਾਣ, ਉਦੋਂ ਫਿਰ ਆਪਾਂ ਅਦਰਕ ਤੇ ਲਸਣ ਦੀ ਪੇਸਟ ਐਡ ਕਰ ਦੇਣੀ ਆ। ਇੱਕ ਚਮਚ ਉਹ ਐਡ ਕਰ ਦੇਣੀ ਆ। ਇਹਨੂੰ ਕਰ ਲੈਣਾ ਮਿਕਸ। ਲਓ ਜੀ, ਚੈੱਕ ਕਰ ਲਓ ਮਸਾਲੇ: ਨਮਕ, ਹਲਦੀ, ਜੀਰਾ ਪਾਊਡਰ, ਗਰਮ ਮਸਾਲਾ ਤੇ ਇਹਦੇ 'ਚ ਮੀਟ ਮਸਾਲਾ ਜਾਊਗਾ MDH ਦਾ। ਲਾਲ ਮਿਰਚ ਪਾਊਡਰ ਨਹੀਂ, ਇਹ ਹੈਗੀ ਦੇਗੀ ਮਿਰਚ, ਕਿਉਂਕਿ ਮੈਂ ਹਰੀ ਮਿਰਚ ਐਡ ਕੀਤੀ ਹੋਈ ਆ। ਸਾਰੇ ਮਸਾਲੇ ਪਾ ਦਾਂਗੇ ਆਪਾਂ। ਗੈਸ ਸਲੋ ਹੀ ਰੱਖਣੀ ਹੈ। ਇਹਨਾਂ ਨੂੰ ਮਿਕਸ ਕਰ ਦਾਂਗੇ ਇਹਦੇ ਵਿੱਚ। ਇਹਨਾਂ ਨੂੰ 30 ਸੈਕਿੰਡ ਪਕਾਉਣਾ ਮਸਾਲਿਆਂ ਨੂੰ ਇਹਦੇ ਵਿੱਚ। ਜ਼ਿਆਦਾ ਤੇਜ਼ ਗੈਸ ਕਰਾਂਗੇ ਨਾ, ਮਸਾਲੇ ਮੱਚਣਗੇ, ਪੱਕਣਗੇ ਨਹੀਂ ਆਪਣੇ। ਤੇ ਇਹਨਾਂ ਨੂੰ ਐ ਮਿੱਠੀ ਜਿਹੀ ਅੱਗ ਤੇ ਨਾਲ ਹੀ ਪਕਾ ਲੈਣਾ ਆਪਾਂ ਘਿਓ ਦੇ ਵਿੱਚ। ਲਓ ਜੀ, ਮਸਾਲੇ ਗਏ ਪੱਕ। ਹੁਣ ਆਪਾਂ ਇਹ 'ਚ ਟਮਾਟਰ ਪਾ ਦੇਣੇ ਕ੍ਰਸ਼ ਕੀਤੇ ਹੋਏ। ਹੁਣ ਇਹਨਾਂ ਨੂੰ ਪਕਾਵਾਂਗੇ ਉਦੋਂ ਤੱਕ ਜਦੋਂ ਤੱਕ ਘਿਓ ਰਿਲੀਜ਼ ਨਹੀਂ ਹੁੰਦਾ ਆਪਣਾ। ਠੀਕ ਹੈ ਜੀ, ਚੰਗੀ ਤਰ੍ਹਾਂ ਨਾਲ ਗੈਸ ਹਾਈ ਫਲੇਮ ਨਹੀਂ ਕਰਨੀ, ਫਲੇਮ ਲੋ ਹੀ ਰੱਖਣੀ ਆ। ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਬਿਲਕੁਲ ਲੋ ਫਲੇਮ ਆ ਮੇਰੀ, ਚੈੱਕ ਕਰ ਸਕਦੇ ਹੋ। ਠੀਕ ਹੈ, ਬਸ ਕਾਹਲੀ ਨਹੀਂ ਕਰਨੀ, ਪਿਆਰ ਨਾਲ ਠੰਡੇ ਮਤੇ ਨਾਲ ਦਾਲ ਸਬਜ਼ੀ ਦਾ ਤੜਕਾ ਬਣਾਉਣਾ। ਇੱਧਰ ਆਪਾਂ ਸਟੀਮ ਚੈੱਕ ਕਰ ਲਿਆ, ਨਿਕਲ ਚੁੱਕੀ ਆ। ਹੁਣ ਢੱਕਣ ਖੋਲ ਲਾਂਗੇ। ਲੋ ਜੀ, ਆਪਣੇ ਚਨੇ ਤੇ ਆਲੂ ਵਧੀਆ ਤਰੀਕੇ ਨਾਲ ਪੱਕ ਚੁੱਕੇ ਨੇ। ਹੁਣ ਇਹਨਾਂ ਦੇ ਵਿੱਚੋਂ ਆਪਾਂ ਥੋੜੇ ਚਨੇ ਕੱਢ ਲੈਣੇ ਆ ਸੈਪਰੇਟ। ਇੱਧਰ ਆਪਣਾ ਤੜਕਾ ਵੀ ਬਹੁਤ ਵਧੀਆ ਪੱਕ ਰਿਹਾ, ਥੋੜਾ ਥੋੜਾ ਘਿਓ ਰਿਲੀਜ਼ ਕਰਨਾ ਸਟਾਰਟ ਕਰਤਾ ਇਹਨੇ। ਤੇ ਜਦ ਤੱਕ ਆਪਣਾ ਤੜਕਾ ਬਣਦਾ ਮਿੱਠੀ ਅੱਗ ਤੇ, ਉਦੋਂ ਤੱਕ ਆਪਾਂ ਹਾਂ ਚਨੇ ਤੇ ਨਾਲ ਥੋੜੀ ਜਿਹੀ ਤਰੀ ਲੈ ਲਈ ਇਹਦੀ ਤੇ ਦੋ ਪੀਸ ਲੈ ਲਏ ਆਲੂ ਦੇ। ਇਹਨਾਂ ਨੂੰ ਆਪਾਂ ਗ੍ਰਾਈਂਡ ਕਰਦੇ ਹਾਂ। ਲਓ ਜੀ, ਆਪਾਂ ਇੱਧਰ ਜੱਗ 'ਚ ਪਾ ਲਏ ਚਨੇ ਤੇ ਆਲੂ, ਥੋੜੀ ਜਿਹੀ ਤਰੀ, ਤੇ ਇਹ ਚਨੇ ਮੈਂ ਰੱਖ ਲਏ ਆਪਣੀ ਚਾਟ ਬਣਾਉਣ ਦੇ ਲਈ। ਠੀਕ ਹੈ ਨਾ? ਹੁਣ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਈਏ। ਲਓ ਜੀ, ਆਪਾਂ ਇੱਧਰ ਜੱਗ 'ਚ ਪਾ ਲਏ ਚਨੇ ਤੇ ਆਲੂ, ਥੋੜੀ ਜਿਹੀ ਤਰੀ, ਤੇ ਇਹ ਚਨੇ ਮੈਂ ਰੱਖ ਲਏ ਆਪਣੀ ਚਾਟ ਬਣਾਉਣ ਦੇ ਲਈ। ਠੀਕ ਹੈ ਨਾ? ਹੁਣ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲਈਏ। ਲਓ ਜੀ, ਆਪਾਂ ਕਰ ਲਿਆ ਗ੍ਰਾਈਂਡ ਇਹਨਾਂ ਨੂੰ। ਆਹਾ ਹਾ ਹਾ ਹਾ, ਇੰਨੀ ਪਿਆਰੀ ਖੁਸ਼ਬੂ ਆ ਰਹੀ ਆ। ਲਓ ਜੀ, ਇਦਾਂ ਬਣਾ ਲਈ। ਠੀਕ ਹੈ ਨਾ? ਇਹਨੂੰ ਆਪਾਂ ਦੇਖੋ ਕਿਵੇਂ ਯੂਜ਼ ਕਰਦੇ ਆ। ਇੱਧਰ ਤੜਕੇ ਨੇ ਵੀ ਵਧੀਆ ਘਿਓ ਰਿਲੀਜ਼ ਕਰਤਾ। ਠੀਕ ਹੈ ਜੀ, ਇਹਨੂੰ ਹਿਲਾਵਾਂਗੇ ਥੋੜਾ ਜਿਹਾ, 3-4 ਮਿੰਟ ਇਹਨੂੰ ਹੋਰ ਪਕਾਵਾਂਗੇ ਆਪਾਂ।
ਇੱਧਰ ਜਿਹੜੇ ਆਪਣੇ ਆਲੂ ਨੇ, ਇੱਕ ਮੈਸ਼ਰ ਦੀ ਹੈਲਪ ਨਾਲ ਆਪਾਂ ਥੋੜ੍ਹੇ ਜਿਹੇ ਇਹਨਾਂ ਨੂੰ ਮੈਸ਼ ਕਰ ਲਾਂਗੇ, ਜ਼ਿਆਦਾ ਨਹੀਂ, ਹਲਕੇ ਜਿਹੇ ਬਸ। ਹਾਂ, ਬਸ ਪੀਸਸ ਜਿਹੇ ਹੋ ਜਾਣ ਇਹਦੇ। ਆਹ ਲਓ, ਜਿਹੜੀ ਆਪਾਂ ਪੇਸਟ ਬਣਾਈ ਆ, ਹੁਣ ਇਹਦੇ ਵਿੱਚ ਐਡ ਕਰ ਦਾਂਗੇ ਆਪਾਂ ਇਹ ਸਾਰੀ। ਇਹਦੇ ਨਾਲ ਕੀ ਹੋਣਾ, ਜਿਹੜੀ ਆਪਣੀ ਤਰੀ ਆ ਉਹ ਗਾੜ੍ਹੀ ਹੋਣੀ ਆ, ਠੀਕ ਹੈ ਜੀ। ਕਈ ਕੁੱਟ ਕੇ ਵੀ ਪਾ ਲੈਂਦੇ ਆ ਚਨੇ। ਜੇ ਤੁਹਾਨੂੰ ਸੂਪ ਚਾਹੀਦਾ, ਇਦੋਂ ਬੈਸਟ ਸੂਪ ਬਣ ਹੀ ਨਹੀਂ ਸਕਦਾ। ਇਹੀ ਕੱਢ ਕੇ ਤੁਸੀਂ ਸਾਲਟ ਐਡ ਕੀਤਾ ਹੋਇਆ, ਕਾਲੀ ਮਿਰਚ ਦਾ ਤੜਕਾ ਤੇ ਜੀਰੇ ਦਾ ਲਾਓ ਦੇਸੀ ਘਿਓ ਦਾ, ਤੇ ਧਨੀਆ ਪਾਓ ਹਰਾ, ਤੇ ਦੇਖੋ ਫਿਰ ਇਹਦੀ ਤਾਕਤ ਚਨਿਆਂ ਦੇ ਸੂਪ ਦੀ। ਹੁਣ ਆਪਾਂ ਐਡ ਕਰਾਂਗੇ ਕਸੂਰੀ ਮੇਥੀ ਇਹਦੇ 'ਚ। ਇਹ ਥੋੜ੍ਹੀ ਜਿਹੀ ਰੋਸਟ ਕੀਤੀ ਹੋਈ ਹੈ, ਫਿਰ ਇਹਦਾ ਟੇਸਟ ਆ ਜਿਹੜਾ ਉਹ ਅੱਛਾ ਆਉਂਦਾ। ਨਾਲ ਹੀ ਐਡ ਕਰ ਦਾਂਗੇ ਆਪਾਂ ਹਰਾ ਧਨੀਆ, ਇਹਨੂੰ ਵੀ ਨਾਲ ਹੀ ਪਕਾ ਲਾਂਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਤੜਕਾ ਕਿੰਨਾ ਵਧੀਆ ਬਣ ਕੇ ਆਪਣਾ ਰੈਡੀ ਹੋ ਗਿਆ। ਗੈਸ ਕਰ ਦਾਂਗੇ ਬੰਦ, ਠੀਕ ਹੈ ਜੀ। ਚਲੋ ਜੀ, ਹੁਣ ਇਹਨੂੰ ਆਪਾਂ ਚਨਿਆਂ 'ਚ ਐਡ ਕਰਦੇ ਹਾਂ। ਤੜਕਾ ਕਰਤਾ ਆਪਾਂ ਇਹਦੇ ਵਿੱਚ ਮਿਕਸ। ਲਓ ਜੀ, ਗੈਸ ਆਪਾਂ ਔਨ ਕੀਤੀ ਹੋਈ ਆ ਕੁੱਕਰ ਸਾਈਡ ਦੀ। ਮਿਕਸ ਕਰਕੇ ਇਹਦੇ ਤੇ ਲਗਾ ਦਾਂਗੇ ਢੱਕਣ ਆਪਾਂ, ਤੇ ਇਹਦੀਆਂ 2-3 ਵਿਸਲਾਂ ਮਰਵਾ ਲਓ ਤੇ ਫਿਰ ਇਹ ਰੈਡੀ ਹੋ ਜੂ। ਬਹੁਤ ਵਧੀਆ ਬਲੈਕ ਚਨਿਆਂ ਦੀ ਆਪਣੀ ਸਬਜ਼ੀ, ਠੀਕ ਹੈ ਜੀ। ਜਿੱਦਾਂ ਮੀਟ ਬਣਿਆ ਹੁੰਦਾ ਐਦਾਂ ਦੀ ਖੁਸ਼ਬੂ ਆਉਂਦੀ ਹੈ। ਤੇ ਜਾਂ ਤੁਸੀਂ ਇਦਾਂ ਕਰੋ, ਪਹਿਲੀ ਵਿਸਲ ਵੱਜਣ ਤੋਂ ਬਾਅਦ ਇਹਨੂੰ 3-4 ਮਿੰਟ ਸਲੋ ਕਰ ਲਓ ਗੈਸ ਨੂੰ, ਤੇ ਫਿਰ ਇਹਦੀ ਆਟੋਮੈਟਿਕਲੀ ਹੀਟ ਨਿਕਲਣ ਦਿਓ, ਠੀਕ ਹੈ ਨਾ। ਲਓ ਜੀ, ਢੱਕਣ ਲਗਾਤਾ, ਸਟੀਮ ਬਣਨੀ ਇਹਦੀ ਸਟਾਰਟ ਹੋ ਗਈ ਆ। ਹੁਣ ਆਪਾਂ ਵੇਟ ਕਰਦੇ ਆ ਇਹਦੀ। ਇੱਧਰ ਆਪਾਂ ਆਟਾ ਵੀ ਗੁੰਨ ਲਿਆ ਆਪਣਾ। ਪਰਾਤ ਦੇਖੋ, ਪਰਾਤ ਹਮੇਸ਼ਾ ਸਾਫ਼ ਰੱਖੋ। ਨਾਲ ਦੀ ਨਾਲ ਜਦੋਂ ਆਟਾ ਗੁੰਨਦੇ ਹੋ, ਨਾਲ ਦੀ ਨਾਲ ਇਹਨੂੰ ਸਾਫ਼ ਕਰੋ ਤੇ ਚੰਗੀ ਤਰ੍ਹਾਂ ਮੁੱਕੀ ਦਿਆ ਕਰੋ ਆਟੇ ਨੂੰ, ਫਿਰ ਐਨ ਸੌਫਟ ਹੋ ਜਾਂਦਾ, ਠੀਕ ਹੈ ਨਾ। ਲਓ ਜੀ, ਸਟੀਮ ਆਪਣੀ ਨਿਕਲ ਚੁੱਕੀ ਹੈ, ਹੁਣ ਢੱਕਣ ਖੋਲ ਲਾਂਗੇ। ਲਓ ਜੀ, ਵਾਹ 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 ਵਾਹ। ਹੁਣ ਆਪਾਂ ਇਹਨੂੰ ਕੜਛੀ ਨਾਲ ਹਿਲਾ ਕੇ ਦੇਖਦੇ ਹਾਂ। ਓਏ ਹੋਏ ਹੋਏ ਹੋਏ, ਕਿਆ ਖੁਸ਼ਬੂ ਆ ਰਹੀ ਆ। ਹਾਏ ਹਾਏ ਹਾਏ, ਕਲਰ ਚੈੱਕ ਕਰੋ ਤੁਸੀਂ। ਔਰ ਇਹਦਾ ਜਿੰਨੀ ਕੁ ਆਪਾਂ ਨੂੰ ਗਾੜ੍ਹੀ ਚਾਹੀਦੀ ਹੈ, ਤਰੀ ਜਿਹੀ ਚਾਹੀਦੀ ਹੈ, ਉਨੀ ਕੁ ਪਰਫੈਕਟ ਆ ਐਨ ਬਿਲਕੁਲ। ਰਾਤ ਨੂੰ ਕੋਸ਼ਿਸ਼ ਕਰਿਆ ਕਰੋ ਸੁੱਕੀ ਸਬਜ਼ੀ ਨਾ ਬਣੇ, ਦਾਲ ਤਰੀ ਵਾਲੀ ਚੀਜ਼ ਹੋਵੇ, ਠੀਕ ਹੈ ਜੀ। ਇਹਨੂੰ ਆਪਾਂ ਹੁਣ ਕਰ ਲੈਂਦੇ ਹਾਂ ਸਰਵ, ਠੀਕ ਹੈ ਜੀ। ਅਸੀਂ ਤਾਂ ਖਾਂਦੇ ਹਾਂ ਖੁੱਲ੍ਹੇ ਭਾਂਡਿਆਂ ਦੇ ਵਿੱਚ ਹੀ। ਇਹ ਵੀਡੀਓ ਬਣਾਉਣ ਦੇ ਚੱਕਰ 'ਚ ਇਹ ਕੁਛ ਕਰਨਾ ਪੈਂਦਾ। ਸਾਡੇ ਤਾਂ ਚੱਲਦੀਆਂ ਨੇ ਥਾਲੀਆਂ ਜਾਂ ਛੰਨੇ।
ਲਓ ਜੀ, ਇਹ ਕਰ ਲਈ ਸਰਵ, ਨਾਲ ਜਾਊਗਾ ਬਟਰ ਇਹਦੇ ਉੱਤੇ। ਠੀਕ ਹੈ ਜੀ। ਲਓ ਜੀ, ਬਲੈਕ ਚਨੇ ਤਰੀ ਵਾਲੇ ਆਪਣੇ ਬਣ ਕੇ ਰੈਡੀ ਨੇ। ਜਿਹੜੀ ਮੀਟ ਨੂੰ ਤਰੀ ਮਾਤ ਪਾਉਂਦੀ ਆ, ਉੱਦਾਂ ਦੀ ਤਰੀ ਆ। ਬਣਾਓ ਫਿਰ, ਖਾਓ ਇਸ ਤਰੀਕੇ ਦੇ ਨਾਲ, ਦੱਸਿਓ ਫਿਰ ਕਿੱਦਾਂ ਲੱਗੀ ਵੀਡੀਓ। ਠੀਕ ਹੈ ਜੀ, ਅੱਛੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਦਿਓ ਆਪਣੇ ਪਿਆਰੇ ਜਿਹੇ ਕਮੈਂਟ, ਨਾਲ ਲਾਈਕ ਕਰਨਾ ਨਾ ਭੁੱਲਿਓ। ਠੀਕ ਹੈ ਜੀ, ਜਾਂਦੇ ਜਾਂਦੇ ਚੈਨਲ ਨੂੰ ਕਰਨਾ ਲੈਣਾ ਜ਼ਰੂਰ ਸਬਸਕ੍ਰਾਈਬ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਅਪਕਮਿੰਗ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ। ਚਲੋ ਜੀ, ਰਹੋ ਚੜ੍ਹਦੀਆਂ ਕਲਾਂ 'ਚ, ਬਣਾਓ ਵਧੀਆ ਸਿਹਤਾਂ, ਕਰੋ ਇੰਜੋਏ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ, ਰੱਬ ਰਾਖਾ।